ਕਹਿੰਦੇ ਕੱਚ ਦੀਆਂ ਮੁੰਦੀਆਂ ਤੇ ਕੱਚ ਦਾ ਦਿਲ। ਕੀ ਨਾਮ ਵੀਰੇ ਆਪਣਾ?
ਅਮਰੀਕ ਜੀ।
ਹਾਂ, ਸੁਣ ਕੇ ਜ਼ਰਾ। ਕੱਚ ਦੀਆਂ ਮੁੰਦੀਆਂ ਤੇ ਕੱਚ ਦਾ ਇਹ ਦਿਲ, ਦੇਖੀ ਮਰ ਜਾਣੀ ਐ ਤੂੰ ਤੋੜ ਦੇਈ ਨਾ। ਪਿਆਰ ਵਿੱਚ ਦਿੱਤੇ ਸੀ ਜੋ ਛੱਲੇ ਮੁੰਦੀਆਂ, ਦੇਖੀ ਭੈਣ ਬਣ ਕੇ ਤੂੰ ਮੋੜ ਦੇਈ ਨਾ। ਵਾਹ, ਕਿਆ ਲਿਖਤਾ ਮਾਨਕਾ।
ਲਿਆ ਤੂੰ ਕੀ ਜਵਲੀਆਂ ਮਾਰੀ ਜਾਂਦਾ, ਮੈਂ ਖੇਡਦਾ।
ਲੈ ਲੈ, ਤੂੰ ਸੱਪ ਕੱਢ ਲੈ ਜਿਹੜੇ ਕੱਢਣੇ ਆ। ਹੋ ਵੀ ਉਧਰ।
ਦੱਸ ਫਿਰ ਕਿਹੜੀ ਕੱਢਾਂ, ਸੱਜੀ ਕਿ ਖੱਬੀ?
ਜਿਹੜੀ ਤੇਰੇ ਦਿਮਾਗ ਸੈੱਟ ਪੈਂਦੀ ਉਹ ਕੱਢ ਦੇ।
ਯਾਰ ਦਿਮਾਗ ਤਾਂ ਖੱਬੀ ਸੈੱਟ ਬਹਿੰਦੀ ਹੈ।
ਫਿਰ ਖੱਬੀ ਕੱਢ ਦੇ। ਓ ਹੋ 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 ਹੋ, ਬੰਦਾ ਨਹੀਂ ਕੱਢਦਾ ਵੀਰੇ, ਰੱਬ ਕਢਾਉਂਦਾ। ਹੀਰ ਚੂਰੀ ਖਾਂਦੀ ਆ, ਜੱਟ ਪੱਟ ਦਾ ਮਾਸ ਖਵਾਉਂਦਾ। ਫੇਰ ਕਿਆ ਲਿਖਤਾ। ਆਹ ਓਹ ਹੋ ਭੂਆ, ਉਹ ਤੈਨੂੰ ਦੇਖ ਕੇ ਕੰਮ ਆਈ ਆ। ਸੁਣ ਕੇ ਜ਼ਰਾ।
ਹਾਂ।
ਤੇਰੇ ਵਿਆਹ ਤੇ ਜੰਮੇ ਨਹੀਂ ਸੀ, ਇਸ ਗੱਲ ਦਾ ਸੋਗ ਮਨਾਵਾਂਗੇ। ਬਾਪੂ ਕੀ ਮਨਾਵਾਂਗੇ?
ਸੋਗ।
ਹਾਂ, ਤੇਰੇ ਵਿਆਹ ਤੇ ਜੰਮੇ ਨਹੀਂ ਸੀ, ਇਸ ਗੱਲ ਦਾ ਸੋਗ ਮਨਾਵਾਂਗੇ। ਪਰ ਤੂੰ ਫਿਕਰ ਨਾ ਕਰ, ਜਿੱਦਣ ਤੂੰ ਮਰ ਗਈ ਤੇਰੇ ਭੋਗ ਤੇ ਭੱਜ ਭੱਜ ਕੰਮ ਕਰਾਵਾਂਗੇ, ਭੱਜ ਭੱਜ ਕੰਮ ਕਰਾਵਾਂਗੇ, ਭੱਜ ਭੱਜ ਕੰਮ ਕਰਾਵਾਂਗੇ, ਭੱਜ ਭੱਜ ਕੰਮ ਕਰਾਵਾਂਗੇ, ਭੱਜ ਭੱਜ ਕੰਮ ਕਰਾਵਾਂਗੇ।
ਵਾਹ।
ਮੁੰਡਿਆ, ਇਹਦਾ ਬਾਜਾ ਗੱਡੀ 'ਚ ਰੱਖ।
ਨਹੀਂ ਭੂਆ, ਨਹੀਂ ਬਈ, ਬਾਜਾ ਨਹੀਂ।
ਠੀਕ ਹੈ।